ਪਾਪ ਪੁੰਨ ਦਾ ਉਸ ਨੂੰ ਪਤਾ ਕਿ ਇਸਲਾਮ ਇਹ ਇਜਾਜ਼ਤ ਨਹੀਂ ਦਿੰਦਾ ਕਿ ਕਿਸੇ ਮਾਸੂਮ ਬੱਚਿਆਂ ਦੇ ਉੱਤੇ ਐਸਾ ਜ਼ੁਲਮ ਕੀਤਾ ਜਾਵੇ, ਐਸੇ ਬੁੱਢੇ ਤੇ ਜ਼ੁਲਮ ਕੀਤਾ ਜਾਵੇ। ਉਸ ਨੂੰ ਪਤਾ ਹੈ। ਕਹਿਣ ਲੱਗਾ, ਜੇ ਮੈਂ ਮੇਰੇ ਬਾਪ ਨੂੰ ਕਤਲ ਕੀਤਾ, ਮੈਂ ਇਹਨਾਂ ਦੇ ਆਪਣੇ ਬਾਪ ਦਾ ਬਦਲਾ ਇਹਨਾਂ ਦੇ ਬਾਪ ਤੇ ਲਊਂਗਾ, ਜੰਗ ਦੇ ਮੈਦਾਨ ਵਿੱਚ ਲਵਾਂਗਾ, ਮੈਂ ਇਹਨਾਂ ਤੋਂ ਨਹੀਂ ਲੈ ਸਕਦਾ, ਮੈਂ ਨਹੀਂ ਲੈਣਾ ਇਹਨਾਂ ਇਹਨਾਂ ਤੋਂ ਬਦਲਾ ਕਿਉਂ ਲਵਾਂਗਾ ਮੈਂ, ਇਹਨਾਂ ਨੇ ਮੇਰਾ ਕੀ ਵਿਗਾੜਿਆ? ਸਾਫ਼ ਜਵਾਬ ਦੇ ਗਿਆ ਸੀ। ਦੇਖੋ ਫਿਰ ਉਹਨਾਂ ਦੀ ਇਹ ਗੱਲ ਸੱਚੀ ਕਹੀ ਹੋਈ ਅੱਜ ਮਲੇਰਕੋਟਲੇ ਦੇ ਵਿੱਚ ਉਹਨਾਂ ਦੇ ਨਾਂ ਤੇ ਹਾਅ ਦਾ ਨਾਅਰਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਉਹਦੀ ਯਾਦ ਵਿੱਚ। ਸਿਰਫ ਇੰਨੀ ਉਹ ਗੱਲ ਕਹੀ ਹੈ ਉਹਨੇ, ਸੱਚੀ ਗੱਲ ਕਹੀ ਹੈ। ਗੁਰੂ ਸਾਹਿਬ ਦਾ ਸ਼ਰਧਾਲੂ ਸੀ ਬਣ ਗਿਆ ਉਹ, ਮਰਿਆ ਫਿਰ ਵੀ ਜੰਗ ਦੇ ਮੈਦਾਨ ਵਿੱਚ ਲੜ ਕੇ। ਪਰ ਸਿੱਖ ਕੌਮ ਦੀ ਇਹ ਇੱਕ ਬਹੁਤ ਵੱਡੀ ਖੂਬੀ ਹੈ, ਸਿੱਖ ਕੌਮ ਦੀ ਗੁਰੂ ਘਰ ਦੇ ਵਿੱਚ ਇੱਕ ਬਹੁਤ ਵੱਡੀ ਖੂਬੀ ਹੈ, ਜੇ ਕਿਸੇ ਨੇ ਥੋੜ੍ਹੀ ਜਿਹੀ ਵੀ ਗੁਰਸਿੱਖਾਂ ਦੇ ਨਾਲ, ਸਿੱਖਾਂ ਨਾਲ, ਗੁਰੂ ਘਰ ਦੇ ਨਾਲ ਥੋੜ੍ਹੀ ਜਿਹੀ ਵੀ ਹਮਦਰਦੀ ਜਤਾਈ ਹੈ ਨਾ, ਉਸ ਹਮਦਰਦੀ ਦਾ ਮੁੱਲ ਪਾਇਆ ਸਿੱਖਾਂ ਨੇ। ਜੇ ਥੋੜ੍ਹੀ ਜਿਹੀ ਵੀ ਕਿਸੇ ਨੇ ਹਮਦਰਦੀ ਕੀਤੀ ਹੈ, ਉਹਦਾ ਮੁੱਲ ਪਾਇਆ। ਹੁਣ ਸ਼ੇਰ ਖਾਨ ਨੇ ਇੰਨਾ ਹੀ ਕਿਹਾ, ਹੋਰ ਤਾਂ ਕੁਝ ਨਹੀਂ ਕੀਤਾ। ਉਹਨਾਂ ਦੇ ਕਹੇ ਤੇ ਬੱਚੇ ਬਚ ਨਹੀਂ ਗਏ, ਪਰ ਉਹ ਉਸ ਕਚਹਿਰੀ ਦੇ ਵਿੱਚ ਨਮਾਜ਼ਾਂ ਪੜ੍ਹਨ ਵਾਲੇ ਵੀ ਬੈਠੇ ਸਨ, ਕਾਜੀ ਸਤਾਰਾਂ ਅਠਾਰਾਂ ਐਸੇ ਹੋਰ ਵੀ ਆਪਣੇ ਆਪ ਨੂੰ ਧਰਮੀ ਕਹਾਉਣ ਵਾਲੇ ਬਹੁਤ ਬੈਠੇ ਸਨ, ਪਰ ਕਿਸੇ ਤੋਂ ਨਹੀਂ ਸਰਿਆ। ਸੱਚੀ ਗੱਲ ਕਹਿਣੀ ਕਿਸੇ ਤੋਂ ਨਹੀਂ ਸਰੀ। ਸੂਬੇ ਸੂਬੇ ਨੂੰ ਪਤਾ ਕੀ ਕਿਹਾ ਸੀ ਸ਼ੇਰ ਖਾਂ? ਕਹਿਣ ਲੱਗਾ, ਸ਼ੇਰ ਖਾਂ ਨਵਾਬ ਜੋ ਮਲੇਰ ਕੋਟਲੇ ਦੇ ਵਾਲਾ, ਸੱਚਾ ਮੁਸਲਮਾਨ ਹੋ ਕੇ ਹਾਅ ਦਾ ਨਾਰਾ ਮਾਰਿਆ। ਸੱਚਾ ਮੁਸਲਮਾਨ ਹੋਣ ਦਾ ਸਬੂਤ ਦੇ ਗਿਆ ਮੁਹੰਮਦ ਸ਼ੇਰ ਖਾਂ। ਸ਼ੇਰ ਖਾਂ ਨਵਾਬ ਜੋ ਮਲੇਰ ਕੋਟਲੇ ਦੇ ਵਾਲਾ, ਸੱਚਾ ਮੁਸਲਮਾਨ ਹੋ ਕੇ ਹਾਅ ਦਾ ਨਾਰਾ ਮਾਰਿਆ। ਬੱਚੇ ਨੇ ਮਾਸੂਮ, ਦੂਜੀ ਬੁੱਢੜੀ ਇਹਨਾਂ ਦੀ ਦਾਦੀ, ਦੱਸ ਕੀ ਕਸੂਰ ਇਹਨਾਂ ਕੀਤਾ, ਕੀ ਵਿਗਾੜਿਆ? ਦੱਸ ਇਹਨਾਂ ਨੇ ਕੀ ਕੀਤਾ, ਕੀ ਵਿਗਾੜਿਆ?
ਇਤਨੀ ਵੱਡੀ ਸਜ਼ਾ। ਬੱਚੇ ਨੇ ਮਾਸੂਮ, ਦੂਜੀ ਬੁੱਢੜੀ ਇਹਨਾਂ ਦੀ ਮਾਤਾ। ਬੱਚੇ ਨੇ ਮਾਸੂਮ, ਦੂਜੀ ਬੁੱਢੜੀ ਇਹਨਾਂ ਦੀ ਦਾਦੀ। ਦੱਸ ਕੀ ਕਸੂਰ ਇਹਨਾਂ ਕੀਤਾ, ਕੀ ਵਿਗਾੜਿਆ? ਦੱਸ ਕਿੱਥੇ ਲਿਖਿਆ ਕੁਰਾਨ, ਦਿਖਾ ਦੇ ਮੈਨੂੰ। ਸੂਬੇ ਨੂੰ ਕਹਿਣ ਲੱਗਾ, ਦੱਸ ਕਿੱਥੇ ਲਿਖਿਆ ਕੁਰਾਨ, ਦਿਖਾ ਦੇ ਮੈਨੂੰ। ਸੂਬੇ ਨੂੰ ਨਵਾਬ ਨੇ ਸੀ ਗਰਜ ਕੇ ਵੰਗਾਰਿਆ, ਨਵਾਬ ਨੇ ਗਰਜ ਕੇ ਵੰਗਾਰਿਆ। ਕਰੇਗਾ ਜੇ ਪਾਪ ਇਹ ਵੀ ਯਾਦ ਜਸਪਾਲ ਰੱਖੀਂ, ਇਹ ਵੀ ਯਾਦ ਰੱਖੀਂ ਜੇ ਇਹ ਪਾਪ ਕਰੇਗਾ। ਵਜੀਦ ਖਾਨ ਨੂੰ ਕਿਹਾ ਸੀ ਇਸਨੇ, ਕਰੇਗਾ ਜੇ ਪਾਪ ਇਹ ਵੀ ਯਾਦ ਜਸਪਾਲ ਰੱਖੀਂ, ਬੁਰੀ ਮੌਤੇ ਜਾਣਾ ਤੂੰ ਵੀ ਇੱਕ ਦਿਨ ਮਾਰਿਆ, ਬੁਰੀ ਮੌਤੇ ਮਰੇਗਾ ਤੂੰ ਵੀ। ਮਰਿਆ ਵੀ ਫਿਰ ਬੁਰੀ ਮੌਤੀ ਹੈ, ਬੰਦੇ ਬਹਾਦਰ ਦੇ ਹੱਥੋਂ ਘੜੀਸ ਘੜੀਸ ਕੇ ਮਾਰਿਆ ਸੀ। ਇੰਨੀ ਗੱਲ ਜਦ ਕਹੀ ਨਾ ਸ਼ੇਰ ਖਾਨ ਨੇ, ਵਜੀਦ ਖਾਨ ਠੰਡਾ ਪੈ ਗਿਆ ਸੀ, ਅਸਰ ਹੋਇਆ ਉਹਦੇ ਉੱਤੇ, ਸ਼ਾਇਦ ਛੱਡੇ ਦਿੰਦਾ, ਸ਼ਾਇਦ ਕੋਈ ਹੋਰ ਸਜ਼ਾ ਦੇ ਦਿੰਦਾ, ਪਰ ਵਿੱਚੇ ਅੱਗ ਲਾਉਣ ਵਾਲੇ ਵੀ ਵਿੱਚੇ ਹੁੰਦੇ ਆ। ਕੋਲੇ ਸੁੱਚਾ ਨੰਦ ਬੈਠਾ, ਕੋਲੇ ਸੁੱਚਾ ਨੰਦ, ਪਤਾ ਕੀ ਕਹਿੰਦਾ ਸੁੱਚਾ ਨੰਦ? ਉਹਨੇ ਦੇਖਿਆ ਕਿ ਵਜੀਦ ਖਾਨ ਠੰਡਾ ਪੈ ਗਿਆ। ਸੁਣ ਕੇ ਸੁੱਚਾ ਨੰਦ ਕਹਿਣ ਲੱਗਾ, ਸੁਣ ਕੇ ਇਹ ਗੱਲ ਪਾਪੀ ਸੁੱਚਾ ਨੰਦ ਬੋਲ ਪਿਆ, ਮੌਕਾ ਆਇਆ ਹੱਥ ਜੋ ਸਬੱਬੀ ਨਾ ਗਵਾ ਲਿਓ। ਦੇਖੋ ਹੁਣ ਇਹ ਵੀ ਉਹਦੇ ਅੰਦਰ ਕਿਤਨਾ ਤਰਸ ਹੈ। ਇਹ ਹੁਣ ਕੀ ਕਹਿ ਰਿਹਾ? ਕਹਿੰਦਾ ਮੌਕਾ ਆਇਆ ਹੋਇਆ ਸਬੱਬੀ ਮਿਲਿਆ, ਗਵਾ ਨਾ ਲਿਓ ਕਿਤੇ।
ਸੁਣ ਕੇ ਇਹ ਗੱਲ ਪਾਪੀ ਸੁੱਚਾ ਨੰਦ ਬੋਲ ਪਿਆ, ਮੌਕਾ ਆਇਆ ਹੱਥ ਜੋ ਸਬੱਬੀ ਨਾ ਗਵਾ ਲਿਓ। ਨੱਕ ਵਿੱਚ ਦਮ ਕਰ ਦਿੱਤਾ ਪਿਓ ਇਹਨਾਂ ਦੇ ਨੇ। ਇਹਨਾਂ ਦੇ ਪਿਓ ਨੇ ਸਾਰੀ ਹਕੂਮਤ ਦੇ ਨੱਕ ਵਿੱਚ ਦਮ ਕਰਕੇ ਰੱਖਿਆ ਹੋਇਆ। ਉਹ ਇੱਕੇ ਨਹੀਂ ਕਾਬੂ ਕਾਬੂ ਆਉਂਦਾ, ਦੋ ਛੱਡ ਰਹੇ ਤੁਸੀਂ। ਕਹਿੰਦਾ ਇਹਨਾਂ ਨੇ ਵੀ ਉਹੋ ਜਿਹੇ ਬਣਨਾ, ਬਣਨਾ ਕੀ ਬਣੇ ਹੋਏ। ਕਹਿੰਦਾ ਸਬੱਬੀ ਮੌਕਾ ਆਇਆ, ਨੱਕ ਵਿੱਚ ਦਮ ਕਰ ਦਿੱਤਾ ਪਿਓ ਇਹਨਾਂ ਦੇ ਨੇ, ਕਰਿਓ ਨਾ ਭੁੱਲ ਐਵੇਂ ਤਰਸ ਨਾ ਕਮਾ ਲਿਓ। ਸੁੱਚਾ ਨੰਦ ਕਹਿਣ ਲੱਗਿਆ। ਫਿਰ ਕਹਿਣ ਲੱਗਾ, ਸੱਪ ਦੇ ਜੋ ਬੱਚੇ ਸੱਪ ਵੱਡੇ ਹੋ ਕੇ ਬਣਦੇ ਨੇ, ਇਹ ਸੱਪ ਦੇ ਬੱਚੇ ਆ। ਸੱਪ ਦੇ ਬੱਚੇ ਕਿਹਾ, ਗੁਰੂ ਸਾਹਿਬ ਨੂੰ ਸੱਪ ਕਿਹਾ ਆ ਗੁਰੂ ਸਾਹਿਬ। ਇਸੀ ਕਰਕੇ ਗੁਰੂ ਸਾਹਿਬ ਨੂੰ ਆਪਣਾ ਗੁਰੂ ਸਾਹਿਬ ਨੂੰ ਸੱਪ ਹੀ ਕਹਿੰਦੇ ਸਨ। ਇਹ ਜਫਰਨਾਮੇ ਦੇ ਵਿੱਚ ਵੀ ਸਤਿਗੁਰੂ ਜੀ ਨੇ ਆਪਣੇ ਆਪ ਨੂੰ ਸੱਪ ਕਬੂਲ ਕੇ ਕਰਿਆ ਗੁਰੂ ਸਾਹਿਬ। ਆਪਾਂ ਹੁਣ ਜਦੋਂ ਕਿਸੇ ਬੱਚੇ ਦਾ ਜਨਮ ਦਿਨ ਮਨਾਉਂਦੇ, ਕਹਿੰਦੇ ਨਹੀਂ ਕਿ ਭੁਝੰਗੀ ਦੀ ਦਾਤ ਬਖਸ਼ੀ ਹੈ, ਭੁਝੰਗ ਮੈਨੇ ਸੱਪ। ਅੱਜ ਅੱਜ ਤੱਕ ਹੁਣ ਆਪਾਂ ਜਦੋਂ ਕੋਈ ਬੱਚਾ ਜੰਮਦਾ ਸੀ, ਭੁਝੰਗੀ ਕਹਾਉਣ ਵਿੱਚ ਫਕਰ ਮਹਿਸੂਸ ਕਰਦੇ ਹਾਂ। ਅਸੀਂ ਹਇਓ ਸੱਪ, ਅਸੀਂ ਸੱਪ ਦੇ ਬੱਚੇ ਹਾਂ। ਕਿਹੜਾ ਸੱਪ? ਜਿਹੜਾ ਪਾਪੀਆਂ ਨੂੰ ਡੰਗਦਾ। ਅਸੀਂ ਪਾਪੀਆਂ ਵਾਸਤੇ, ਜ਼ੁਲਮ ਕਰਨ ਵਾਲਿਆਂ ਵਾਸਤੇ ਸੱਪ ਹੀ ਹਾਂ। ਗੁਰੂ ਸਾਹਿਬ ਕਹਿੰਦੇ, ਮੇਰਾ ਖਾਲਸਾ ਸੱਪ ਹੈ, ਜ਼ਾਲਮਾਂ ਨੂੰ ਡੰਗਣ ਵਾਲਾ, ਜ਼ੁਲਮ ਕਰਨ ਵਾਲਿਆਂ ਨੂੰ ਡੰਗਣ ਵਾਲਾ ਮੰਨਿਆ। ਇੱਥੇ ਸੁੱਚਾ ਨੰਦ ਵੀ ਇਹੀ ਕਹਿ ਰਿਹਾ, ਕਹਿੰਦਾ ਉਹ ਸੱਪ ਦੇ ਬੱਚੇ, ਇਹਨਾਂ ਨੇ ਸੱਪ ਹੀ ਬਣਨਾ। ਇੱਕ ਸੱਪ ਨਹੀਂ ਥੋਤੋਂ ਪਟਾਰੀ 'ਚ ਪੈ ਰਿਹਾ, ਇਹ ਦੋ ਤੁਸੀਂ ਹੋਰ ਛੱਡ ਰਹੇ। ਜੇ ਇਹ ਛੱਡ ਦਿੱਤੇ, ਇੱਕ ਇੱਕ ਨੇ ਹੀ ਸਾਰੀ ਹਕੂਮਤ ਦੇ ਨੱਕ ਵਿੱਚ ਦਮ ਕਰਕੇ ਰੱਖਿਆ ਹੋਇਆ, ਇਹ ਜੇ ਦੋ ਛੱਡ ਦਿੱਤੇ ਕੀ ਕਰਨਗੇ? ਤੁਹਾਡੇ ਕੋਲ ਇੱਕੋ ਨਹੀਂ ਕਾਬੂ ਆ ਰਿਹਾ। ਅਨੰਦਪੁਰ ਸਾਹਿਬ ਅੱਠ ਮਹੀਨੇ ਘੇਰਾ ਪਿਆ ਰਿਹਾ, ਥੋਤੇ ਪਕੜ ਨਹੀਂ ਹੋਇਆ। ਸਰਸਾ ਦੇ ਕਿਨਾਰੇ ਜੰਗ ਹੋਇਆ, ਉੱਥੇ ਨਹੀਂ ਕਾਬੂ ਕਰ ਹੋਇਆ। ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲ ਗਿਆ, ਉੱਥੇ ਨਹੀਂ ਕਾਬੂ ਕਰ ਹੋਇਆ। ਇਹ ਦੋ ਤਾਂ ਸਾਂਭ ਲਓ।
ਤੁਸੀਂ ਦੋ ਛੱਡ ਰਹੇ। ਦੇਖੋ ਕੀ ਕਹਿੰਦਾ ਇਹ ਪਾਪੀ, ਸੱਪ ਦੇ ਜੋ ਬੱਚੇ ਸੱਪ ਵੱਡੇ ਹੋ ਕੇ ਬਣਦੇ ਨੇ, ਮਾਰ ਕੇ ਇਹਨਾਂ ਨੂੰ ਸੂਬੇ ਜੱਬ ਹੀ ਮੁਕਾ ਦਿਓ, ਇਹਨਾਂ ਨੂੰ ਖਤਮ ਕਰ ਦਿਓ। ਕਿਤਨਾ ਪਾਪੀ ਹੈ। ਮਾਰ ਕੇ ਇਹਨਾਂ ਨੂੰ ਸੂਬੇ ਜੱਬ ਹੀ ਮੁਕਾ ਦਿਓ, ਕਾਲੇ ਵਾਲੀਏ ਨਾ ਜਸਪਾਲ ਲਾਓ ਦੇਰ ਹੁਣ। ਕਹਿਣ ਲੱਗਾ, ਕਾਲੇ ਵਾਲੀਏ ਨਾ ਜਸਪਾਲ ਲਾਓ ਦੇਰ ਹੁਣ, ਛੱਡ ਸਭ ਗੱਲਾਂ ਨੀਹਾਂ ਵਿੱਚ ਚਣਵਾ ਦਿਓ। ਦੇਰ ਨਾ ਕਰੋ, ਕਹਿੰਦਾ ਨੀਹਾਂ ਵਿੱਚ ਚਿਣਾ ਦਿਓ ਇਹਨਾਂ ਨੂੰ, ਖਤਮ ਕਰ ਦਿਓ। ਇਹਦਾ ਇਹਨੇ ਐਸੀ ਹੱਲਾਸ਼ੇਰੀ ਦਿੱਤੀ, ਉਸੇ ਵਕਤ ਹੁਕਮ ਕਰ ਦਿੱਤਾ ਗਿਆ ਕਿ ਇਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਜਾਵੇ। ਤਾਂ ਸ਼ਹੀਦ ਕੌਣ ਕਰੇ? ਦੋ ਜਲਾਦ, ਸ਼ਾਸ਼ਲ ਬੇਗ, ਬਾਸ਼ਲ ਬੇਗ, ਸਮਾਣੇ ਦੇ ਜਲਾਦ ਸਨ। ਇਹਨਾਂ ਦਾ ਉੱਥੇ ਮੁਕੱਦਮਾ ਚੱਲਦਾ ਸੀ।